ਸਾਰੇ ਸਤਿਕਾਰਯੋਗ ਦਬੇ ਕੁਚਲੇ ਲੋਕਾਂ ਦੀ ਆਵਾਜ਼।
4/11/2025।
ਐਕਟ।
ਉਹ ਬਸ ਫੇਰ ਤਾਂ ਤੁਸੀਂ ਲਿਆ ਮਾਰ ਨਾ ਭਾਈ ਨੇ ਬਹੁਤ।
ਘਟ ਗਏ। ਹਾਰ ਤਾਂ ਬਹੁਤ ਹੈ ਜੀ।
ਨਹੀਂ ਹੈ।
ਆ ਜਾਓ ਸਰ ਤੁਸੀਂ। ਪਾਓ।
ਸਾਰੇ ਲਿਆ, ਹੋਰ ਲਿਆ।
ਮਣੀ ਉਧਰ ਤਾਈ ਮਣੀ।
ਪਾਓ ਪਾਓ ਖੰਨਾ ਸਾਹਿਬ।
ਸਰੋਪਾ ਪਿਆ ਹੋਣਾ ਜੀ, ਗੱਡੀ ਸਰੋਪਾ ਪਿਆ ਹੋਊਗਾ। ਦੇਖਿਓ, ਸਾਹਮਣੇ ਦੇਖਿਓ ਜੀ।
ਸਰ, ਇੱਕ ਮਿੰਟ, ਸੌਰੀ।
ਇੱਕ ਮਿੰਟ।
ਹਲੋ ਖੰਨਾ ਸਾਹਿਬ, ਸਾਹਮਣੇ ਦੇਖੋ ਜੀ। ਲਓ ਜੀ।
ਰਵੀ, ਇੱਧਰ ਹੋ, ਜਸਦੀਪ ਥੋੜਾ ਜਿਹਾ ਨਾਲ ਹੋ, ਇੱਧਰ ਤਿੰਨੇ ਇਕੱਠੇ ਹੋ।
ਨਾਲ ਹੋ, ਨਾਲ ਹੋ।
ਇੱਧਰ ਦੇਖੋ ਜੀ, ਇੱਧਰ ਇੱਧਰ ਦੇਖੋ ਖੰਨਾ ਜੀ। ਓਕੇ।
ਤੁਸੀਂ ਲਓ ਸਰ।
ਬਸ।
ਆ ਭਾਜੀ ਤੁਹਾਡੇ ਰੋਕੀ ਲਓ ਜੀ।
ਮੈਨੂੰ ਕੋਲ ਗਿਆ ਹੋਰ ਦੀ।
ਉਹਦਾ ਦਾ ਆਸ਼ੀਰਵਾਦ ਹੈ ਜੀ। ਇੱਧਰ ਸਰ, ਇੰਸਪੈਕਟਰ ਸਾਹਿਬ। ਸਰ, ਇੱਧਰ ਜੀ, ਇੱਧਰ ਜੀ।
ਮਣੀ।
ਮਨੀ ਦੇ ਪਾ ਦੇ, ਉੱਧਰ ਦੀ ਜਾ ਕੇ ਪਾ ਦੇ।
ਕੱਢ ਹੀ ਲਿਆ ਜੀ।
ਬਸ ਜੀ ਸਰ, ਬਹੁਤ।
ਭਾਈ ਜੀ, ਭਾਈ ਇਹ ਸਰੋਪਾ ਫੜ ਕੇ ਪਾਓ।
ਬੋਲੇ ਸੋ ਨਿਹਾਲ।
ਨੀਚੇ ਨੀਚੇ ਕਰੇ, ਉੱਪਰ ਕੀ ਕਰਨਾ?
ਮੋਬਾਈਲ ਆ ਗਿਆ।
ਬਸ।
ਇੱਕ ਮਿੰਟ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਲਓ ਜੀ, ਬਹਿ ਗਏ।
ਨਹੀਂ ਆਣੀ ਓਏ।
ਜਸਦੀਪ ਸਾਹਮਣੇ ਦੇਖ।
ਇੱਕ ਮਿੰਟ, ਥੱਲੇ ਕਰਿਓ।
ਅੱਛਾ, ਸੌਰੀ।
ਖੰਨਾ ਸਾਹਿਬ, ਸਾਹਮਣੇ ਦੇਖੋ ਜੀ।
ਇੱਕ ਮਿੰਟ, ਕਾਲੀ ਜੀ।
ਮੁਬਾਰਕਾਂ ਜੀ।
ਸਾਹਮਣੇ ਸਰ।
ਓਕੇ ਜੀ।
ਉਹ ਬੱਲੇ ਬੱਲੇ ਵੀ ਮਿਲ ਕੇ ਖਚਾਈਏ ਫੋਟੋ।
ਜਸਦੀਪ ਖੰਨਾ, ਪੁੱਤਰ ਅਮਨਦੀਪ ਸਿੰਘ ਖੰਨਾ, ਜਿਹੜੇ ਕਿ ਸਾਬਕਾ ਚੇਅਰਮੈਨ ਰਹੇ ਆ ਗਵਰਨਮੈਂਟ ਆਫ ਨਾਭਾ ਦੇ, ਉਹਨਾਂ ਦੇ ਬੇਟੇ ਜਿਹੜੇ ਕੌਂਸਲਰ ਨੇ ਵਾਰਡ ਨੰਬਰ 20 ਤੋਂ, ਜਿਹੜੇ ਮੀਤ ਪ੍ਰਧਾਨ ਸੀਗੇ ਨਗਰ ਕੌਂਸਲ ਨਾਭਾ ਦੇ ਵਿੱਚ, ਤੇ ਇਹਨਾਂ ਨੂੰ ਅੱਜ ਜਿਹੜਾ ਜੀ ਐਕਟਿਵ ਪ੍ਰਧਾਨ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ ਤਾਂ ਕਿ ਨਗਰ ਕੌਂਸਲ ਦਾ ਕੰਮ, ਸ਼ਹਿਰ ਦਾ ਕੰਮ, ਸਾਫ਼ ਸਫਾਈ ਦਾ ਕੰਮ ਔਰ ਸ਼ਹਿਰ ਦੇ ਵਿੱਚ ਸਾਰਾ ਸਿਸਟਮ ਠੀਕ ਚੱਲੇ, ਉਹਦੇ ਲਈ ਅੱਜ ਇਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਹੈ। ਇਸ ਤੋਂ ਪਹਿਲਾਂ ਬੀਬੀ ਅਮਰਜੀਤ ਕੌਰ ਸਾਹਨੀ ਵਾਰਡ ਨੰਬਰ 21 ਤੋਂ ਜਿਹੜੇ ਸੀਨੀਅਰ ਮੀਤ ਪ੍ਰਧਾਨ ਸੀਗੇ, ਉਹਨਾਂ ਨੂੰ ਇਹ ਅਸੀਂ ਜ਼ਿੰਮੇਵਾਰੀ ਦਿੱਤੀ ਸੀਗੀ 2-2.5 ਮਹੀਨੇ ਪਹਿਲਾਂ, ਤੇ ਉਹਨਾਂ ਨੇ ਬਹੁਤ ਹੀ ਸ਼ਾਨਦਾਰ ਕੰਮ ਕੀਤਾ। ਸਾਹਨੀ ਸਾਹਿਬ ਉਹਨਾਂ ਦੇ ਪਤੀ ਨੇ, ਉਹਨਾਂ ਨੇ ਬੜੀ ਮਿਹਨਤ ਕੀਤੀ ਹੈ ਜੀ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਸਾਹਨੀ ਸਾਹਿਬ ਨੇ ਬਹੁਤ ਹੀ ਬਾਕਮਾਲ ਕੰਮ ਕੀਤਾ ਤੇ ਕੁਛ ਜਿਹੜਾ ਜੀ ਪਰਿਵਾਰਕ ਕਾਰਨਾਂ ਕਰਕੇ ਉਹਨਾਂ ਨੇ ਅੱਜ ਅਸਤੀਫਾ ਜਿਹੜਾ ਜੀ ਦੇ ਦਿੱਤਾ ਸੀਗਾ ਸੀਨੀਅਰ ਮੀਤ ਪ੍ਰਧਾਨ ਤੋਂ। ਤੇ ਅੱਜ ਕਿਉਂਕਿ ਮੀਤ ਪ੍ਰਧਾਨ ਜਿਹੜੇ ਨੇ ਸਾਡੇ ਛੋਟਾ ਵੀਰ ਸਾਡਾ ਜਿਹੜਾ ਜੀ ਜਸਦੀਪ ਖੰਨਾ, ਜਸਦੀਪ ਸਿੰਘ ਖੰਨਾ ਇਹ ਸੀਗੇ, ਸੋ ਇਹਨਾਂ ਨੂੰ ਐਕਟਿਵ ਪ੍ਰਧਾਨ ਦੀ ਜ਼ਿੰਮੇਵਾਰੀ ਜਿਹੜੀ ਅੱਜ ਦਿੱਤੀ ਗਈ ਆ। ਔਰ ਇਹ ਘਟਨਾਕ੍ਰਮ ਜਿਹੜਾ ਚੱਲਿਆ ਜੀ, ਤਕਰੀਬਨ 2-2.5 ਮਹੀਨੇ ਪਹਿਲਾਂ ਇੱਕ ਮਸਲਾ ਆਇਆ ਸੀਗਾ ਕਿ ਕਿਸਾਨਾਂ ਦੀਆਂ ਟਰਾਲੀ ਚੋਰੀ ਹੋ ਗਈਆਂ ਸ਼ੰਭੂ ਬਾਰਡਰ ਤੋਂ, ਤੇ ਉਹਦੇ ਤਹਿਤ ਜਿਹੜੀ ਗੱਲਬਾਤ ਸਾਹਮਣੇ ਆਈ ਸੀ, ਪੱਪੂ ਪੰਕਜ ਜਿਹੜੇ ਕਿ ਸੁਜਾਤਾ ਚਾਵਲਾ ਦੇ ਪ੍ਰਧਾਨ ਨੇ, ਉਹਨਾਂ 'ਤੇ ਐਲੀਗੇਸ਼ਨ ਲੱਗਿਆ ਸੀਗਾ। ਤਾਂ ਮੈਂ ਆਪ ਕਹਿ ਕੇ ਉਹਨਾਂ 'ਤੇ FIR ਵੀ ਕਰਾਈ, ਉਹਦੀ ਇਨਵੈਸਟੀਗੇਸ਼ਨ ਕਿ ਪ੍ਰੋਪਰ ਹੋਵੇ ਤੇ ਉਹਨਾਂ ਦਾ ਅੱਗੇ ਕਾਨੂੰਨ ਦੇ ਮੁਤਾਬਕ ਜੋ ਪ੍ਰੋਸੈਸ ਹੈਗਾ, ਉਹਨਾਂ ਦੀ ਜ਼ਮਾਨਤ ਹੋ ਗਈ ਜਾਂ ਜੋ ਵੀ ਪ੍ਰੋਸੈਸ ਆ, ਕਾਨੂੰਨ ਨੇ ਕੰਮ ਕਰਨਾ। ਅਗਰ ਕਿਸੇ ਨੇ ਕੋਈ ਗੁਨਾਹ ਕੀਤਾ ਤਾਂ ਉਹਨੂੰ ਕਾਨੂੰਨ ਸਜ਼ਾ ਦੇਊਗਾ, ਅਗਰ ਨਹੀਂ ਕੀਤਾ ਤਾਂ ਕਾਨੂੰਨ ਮਾਫ ਕਰੂਗਾ। ਤਾਂ ਉਸ ਤੋਂ ਬਾਅਦ ਫਿਰ ਇੱਕ ਮਾਹੌਲ ਬਣਿਆ ਕਿ ਕਿਸਾਨ ਭਰਾ ਜਿਹੜੇ ਸਾਡੇ ਮੇਰੇ ਲਈ ਬੜੇ ਸਤਿਕਾਰਯੋਗ ਨੇ, ਮੈਂ ਹਮੇਸ਼ਾ ਹੀ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਦਾ ਨਾਅਰਾ ਲਾਇਆ, ਲਾਉਂਦੇ ਰਵਾਂਗੇ ਤਾਂ ਅੱਗੇ ਵੀ ਕਿਸਾਨ ਭਰਾਵਾਂ ਦੇ ਨਾਲ ਹੈ ਜੀ।
ਕਿਸ ਤਰ੍ਹਾਂ ਦੇ ਤੋਂ ਸਭ ਤੋਂ ਛੋਟੀ ਉਮਰ ਦੇ ਕੌਂਸਲਰ ਨੇ ਜੋ ਪ੍ਰਧਾਨ ਬਣੇ?
ਹਾਂ ਬਿਲਕੁਲ ਜੀ, ਪਹਿਲੀ ਵਾਰ ਕੌਂਸਲਰ ਬਣੇ ਨੇ ਔਰ ਬੜਾ ਸਾਡਾ ਪਿਆਰਾ ਬੱਚਾ, ਛੋਟਾ ਛੋਟਾ ਵੀਰ ਹੈ ਸਾਡਾ। ਖੰਨਾ ਸਾਹਿਬ ਹੋਰੀ ਬੜੇ ਸੁਲਝੇ ਹੋਏ ਨੇ ਜੀ, ਇਹ ਆਪ ਤੇ 4-5 ਵਾਰ ਕੌਂਸਲਰ ਰਹੇ ਨੇ, ਚੇਅਰਮੈਨ ਵੀ ਰਹੇ ਨੇ, ਇਹਨਾਂ ਦੇ ਬੇਟੇ ਨੇ। ਔਰ ਕਿਉਂਕਿ ਸਮਾਂ ਬਹੁਤ ਥੋੜ੍ਹਾ ਜੀ ਇਲੈਕਸ਼ਨ ਦੇ ਵਿੱਚ, ਤਕਰੀਬਨ ਜਨਵਰੀ ਦੇ ਵਿੱਚ ਇਲੈਕਸ਼ਨ ਹੋ ਜਾਣੀ ਹੈ ਜੀ, ਹੁਣ ਆਪਾਂ ਨਵੰਬਰ ਚੱਲ ਰਿਹਾ, ਵਿੱਚ ਦਸੰਬਰ ਹੀ ਹੈ, ਤੇ ਉਸ ਕਰਕੇ ਫਿਰ ਬਾਕੀ ਜਿਹੜੀ ਹੈ ਐਕਟੀਵਿਟੀ ਨੂੰ ਛੱਡ ਕੇ ਅਸੀਂ ਫਿਰ ਇਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਹੈ ਕਿ ਇਹ ਜ਼ਿੰਮੇਵਾਰੀ ਨਿਭਾਉਣ। ਤੇ ਇੱਕ ਗੱਲ ਉੱਠਦੀ ਰਹੀ ਹੈ ਹਮੇਸ਼ਾ ਕਿ ਜੀ ਪੱਪੂ ਪੰਕਜ ਦਾ ਅਸਤੀਫਾ ਜਿਹੜਾ, ਅੱਜ ਵੀ ਮੇਰੇ ਕੋਲੇ ਸਾਡੇ ਕੌਂਸਲਰ ਸਾਹਿਬਾਨ ਜਿਹੜੇ ਆ ਅਕਾਲੀ ਦਲ ਚੋਂ ਕੁਛ ਜਿਹੜੇ ਆ ਅਲੱਗ-ਅਲੱਗ ਪਾਰਟੀਆਂ ਦੇ ਵਿੱਚੋਂ ਮੇਰੇ ਕੋਲੇ ਆਏ ਸੀ, ਉਹਨਾਂ ਨੇ ਮੇਰੇ ਨਾਮ ਤੋਂ ਮੈਨੂੰ ਲਿਖ ਕੇ ਅਸਤੀਫਾ ਦਿੱਤਾ ਕਿ ਜਾਂ ਤਾਂ ਅਸਤੀਫਾ ਪੱਪੂ ਪੰਕਜ ਦਾ ਲਿਆ ਜਾਵੇ ਜਾਂ ਫਿਰ ਸਾਡਾ ਮਨਜ਼ੂਰ ਕੀਤਾ ਜਾਵੇ। ਮੇਰੀ ਜੇਬ ਦੇ ਵਿੱਚ ਆਲਰੇਡੀ ਪਿਛਲੇ ਆਪਣਾ 9ਵੇਂ ਮਹੀਨੇ ਦਾ ਜੀ ਅਸਤੀਫਾ ਮੇਰੀ ਜੇਬ ਦੇ ਵਿੱਚ ਹੈ।
ਠੀਕ ਹੈ ਜੀ, ਆਪਾਂ ਕਿਉਂਕਿ ਮੈਂ ਮੀਡੀਆ ਦੇ ਵਿੱਚ ਇਹ ਗੱਲ ਕਹੀ ਸੀ ਕਿ ਉਹਨਾਂ ਦਾ ਅਸਤੀਫਾ ਜਿਹੜਾ ਮੇਰੇ ਕੋਲ ਹੈ, ਠੀਕ ਹੈ ਜੀ, ਇਹ ਮੇਰੇ ਕੋਲ ਅਸਤੀਫਾ ਉਹਨਾਂ ਦਾ,
ਇੱਧਰ ਦਿਖਾਓ ਜੀ।
ਇਹ ਸਾਈਨ ਹੀ ਨਹੀਂ ਹੈਗੇ ਤੇ
ਪਰ ਇੱਕ ਮਿੰਟ ਜੀ, ਹਾਂ, ਨਹੀਂ ਹੈਗੇ ਸਾਈਨ, ਹੈਗੇ ਸਾਈਨ ਜੀ, ਸਾਈਨ ਹੈਗੇ, ਡੇਟ ਲਿਖੀ ਹੋਈ ਸਾਰੀ ਜੀ। ਅਸਤੀਫਾ ਮੇਰੇ ਕੋਲ ਹੈ ਕਿਉਂਕਿ ਇਹ ਮੇਰੇ ਨਾਂ 'ਤੇ ਹੈ ਜੀ, ਮੇਰੇ ਕੋਲ ਹੀ ਪਿਆ। ਅਸੀਂ ਸ਼ਹਿਰ ਚਲਾਉਣਾ, ਲੋਕਾਂ ਨੇ ਵੋਟਾਂ ਪਾਈਆਂ ਨੇ ਜੀ ਸ਼ਹਿਰ ਨੂੰ ਬਿਹਤਰ ਕਰਨ ਵਾਸਤੇ, ਠੀਕ ਹੈ ਜੀ। ਔਰ ਲੋਕ ਜਿਹੜੇ ਨੇ ਜੀ, ਜਿਹੜੇ ਲੋਕ ਨੇ ਉਹਨਾਂ ਨੇ ਕੁਛ ਨਹੀਂ ਲੈਣਾ ਕਿ ਜੀ ਕੌਣ ਕੀ ਹੈ ਜੀ, ਕਿੱਥੇ ਕੀ ਹੈ ਜੀ। ਲੋਕਾਂ ਨੂੰ ਮਤਲਬ ਹੈ ਜੀ ਕੰਮ ਨਾਲ, ਲੋਕਾਂ ਨੂੰ ਮਤਲਬ ਹੈ ਸਫਾਈ ਨਾਲ। ਬੇਸ਼ੱਕ ਇਹ ਜਿਹੜਾ ਘਟਨਾਕ੍ਰਮ ਚੱਲਿਆ ਪਿਛਲੇ 2-2.5 ਸਾਲਾਂ ਦੇ ਵਿੱਚ, ਇਹਦੇ ਵਿੱਚ ਰਾਈਟ ਵੇ ਅਸੀਂ ਛੁੱਟੀ 'ਤੇ ਭੇਜਤਾ ਸੀਗਾ ਉਹਨਾਂ ਨੂੰ, ਸੁਜਾਤਾ ਚਾਵਲਾ ਜੀ ਨੂੰ। ਉਸ ਤੋਂ ਬਾਅਦ ਉਹਨਾਂ ਦਾ ਅਸਤੀਫਾ ਆ ਗਿਆ, ਜਿਵੇਂ ਇੱਥੇ ਧਰਨਾ ਵਗੈਰਾ ਹੋਇਆ। ਉਸ ਤੋਂ ਬਾਅਦ ਫਿਰ ਅਸੀਂ ਅਮਰਦੀਪ ਕੌਰ ਸਾਹਨੀ ਜੀ ਨੂੰ ਜ਼ਿੰਮੇਵਾਰੀ ਦਿੱਤੀ, ਤਾਂ ਫਿਰ ਅਸੀਂ ਬਹਿ ਕੇ ਰਾਏ ਕੀਤੀ ਸਾਰੀ, ਸਾਹਨੀ ਸਾਹਿਬ ਹੋਰਾਂ ਨੇ ਵੀ, ਖੰਨਾ ਸਾਹਿਬ, ਕਿ ਆਪਾਂ ਇਹ ਇਹਨਾਂ ਦੇ ਬੇਟੇ ਮੀਤ ਪ੍ਰਧਾਨ ਨੇ, ਆਪਾਂ ਸ਼ਹਿਰ ਦੀ ਜ਼ਿੰਮੇਵਾਰੀ ਹੁਣ ਇਹਨਾਂ ਨੂੰ 2 ਮਹੀਨੇ ਦੇ ਕੇ ਦੇਖੀਏ, ਕਿਉਂਕਿ ਇਲੈਕਸ਼ਨ ਦਾ ਸਮਾਂ ਨੇੜੇ ਆ, ਬਹੁਤ ਸਾਰੇ ਕੰਮ ਸ਼ਹਿਰ ਦੇ ਵਿੱਚ ਅਸੀਂ ਆਲਰੇਡੀ ਔਨ the floor ਨੇ, ਸਾਡਾ ਸਾਰੇ ਕੰਮ ਜਿਹੜੇ ਆ ਉਹ ਹੋਣ ਵਾਲੇ ਆ।
ਐਮਐਲਏ ਸਾਹਿਬ, ਇਹ ਅਸਤੀਫਾ ਪ੍ਰਵਾਨ ਕਿਉਂ ਨਹੀਂ ਹੋਇਆ?
ਵਿਕਾਸ ਦੇ ਕੰਮ,
ਸਰਕਾਰ ਤੋਂ ਪ੍ਰਵਾਨਗੀ ਚਾਹੀਦੀ ਸੀ। ਜੇਕਰ ਤੁਸੀਂ ਅਸਤੀਫਾ ਤੁਹਾਡੇ ਕੋਲ ਆ, ਉਹਨੂੰ ਨਗਰ ਕੌਂਸਲ ਦੇ ਕਾਰ ਨੰਬਰ ਲਵਾਓ ਤੇ ਅੱਗੇ ਵਧਾਓ ਉਹਨੂੰ ਸਰਕਾਰ ਨੂੰ।
ਦੇਖੋ, ਇਹ ਜਿਹੜਾ ਨਾ ਜੀ ਇੱਕ ਪ੍ਰੋਸੈਸ ਹੁੰਦਾ ਹਰ ਚੀਜ਼ ਦਾ, ਹਰ ਚੀਜ਼ ਦਾ ਪ੍ਰੋਸੈਸ ਹੁੰਦਾ। ਸਰਕਾਰ ਕਿਵੇਂ ਚਲਾਉਣੀ ਆ, ਸੰਵਿਧਾਨ ਕੀ ਕਹਿੰਦਾ, ਉਹਦੇ ਮੁਤਾਬਕ ਕੀ ਹੋਣਾ ਚਾਹੀਦਾ, ਇਹ ਸਾਰਾ ਕਾਨੂੰਨੀ ਪ੍ਰਕਿਰਿਆ ਸਾਰੀ ਜੀ, ਠੀਕ ਹੈ ਜੀ। ਉਹ ਅਸੀਂ ਦੇਖਣਾ ਕਿ ਨਗਰ ਕੌਂਸਲ, ਕਿਉਂਕਿ ਆਮ ਆਦਮੀ ਪਾਰਟੀ ਸਰਕਾਰ ਆ, ਮੈਂ ਇੱਥੋਂ MLA ਆ ਜੀ, ਸਾਡੀ ਕਮੇਟੀ ਹੈ, ਸਾਡੇ ਇੱਥੇ ਪ੍ਰਧਾਨ ਨੇ, ਇਹ ਅਸੀਂ ਦੇਖਣਾ ਜੀ ਕਿ ਕਿਵੇਂ ਸਿਸਟਮ ਚਲਾਉਣਾ। ਕੁਛ ਕੁ ਸ਼ਰਾਰਤੀ ਲੋਕ ਜਿਹੜੇ ਆ ਵਿੱਚ ਪੈ ਕੇ ਇਸ ਗੇਮ ਨੂੰ ਖਰਾਬ ਕਰਨਾ ਚਾਹੁੰਦੇ ਸੀਗੇ ਵੀ ਸ਼ਹਿਰ ਦੇ ਵਿੱਚ ਜਿਵੇਂ ਸਾਫ਼ ਹੋਇਆ ਸ਼ਹਿਰ, ਜਿਹੜਾ ਹਾਊਸ ਟੈਕਸ ਦੇ ਵਿੱਚ ਨਾਭਾ ਜਿਹੜਾ ਆਲਰੇਡੀ ਪਿਛਲੇ 2-3 ਸਾਲਾਂ ਤੋਂ ਟੌਪ ਕਰ ਰਿਹਾ, ਜਾਂ ਬਿਲਡਿੰਗ ਟੈਕਸ ਦੇ ਵਿੱਚ ਟੌਪ ਕਰ ਰਿਹਾ, ਸ਼ਹਿਰ ਦੇ ਵਿੱਚ ਪਟਿਆਲਾ ਗੇਟ ਕਿੰਨਾ ਸ਼ਾਨਦਾਰ ਬਣ ਗਿਆ। ਅਸੀਂ ਨਾਭੇ ਦੇ ਪੂਰੇ ਚੌਂਕ ਸਮਾਰਟ ਚੌਂਕ ਬਣਾਉਣ ਜਾ ਰਹੇ ਹਾਂ। ਨਾਭੇ ਦੇ ਵਿੱਚ ਹਰ ਚੀਜ਼ ਜਿਹੜੀ ਹੈ, ਫਾਇਰ ਬ੍ਰਿਗੇਡ ਦਾ ਆਫਿਸ ਹੀ ਨਹੀਂ ਸੀਗਾ ਜੀ, ਅਸੀਂ ਨਵਾਂ ਆਫਿਸ ਬਣਾਤਾ।
ਨਹੀਂ, ਕੰਮ ਵਧੀਆ ਕੀਤਾ ਸਿੱਧਾਰਥ ਚਾਵਲਾ ਨੇ, ਇਸ ਦਾ ਮਤਲਬ।
ਨਹੀਂ, ਬਹੁਤ ਅੱਛਾ ਕੰਮ ਅੱਛਾ ਕੀਤਾ ਜੀ। ਚਲੋ ਠੀਕ ਹੈ, ਪ੍ਰੋਬਲਮ ਆ ਗਈ, ਉਹਨਾਂ ਨੇ ਉਸ ਆਧਾਰ 'ਤੇ ਜਿਹੜਾ ਜੀ ਉਹਨਾਂ ਨੂੰ ਛੁੱਟੀ 'ਤੇ ਭੇਜਤਾ, ਉਸ ਤੋਂ ਬਾਅਦ ਰਿਜ਼ਾਈਨ ਉਹਨਾਂ ਦਾ ਅਸਤੀਫਾ ਆ ਗਿਆ ਜੀ, ਉਹ ਤਾਂ ਗੱਲ ਹੋ ਗਈ ਨਾ। ਬਾਕੀ ਕਾਨੂੰਨ ਦੇ ਦਾਇਰੇ 'ਚ ਗੱਲ ਆ। ਜੇ ਮੈਂ ਦੁਬਾਰਾ ਫਿਰ ਇਹ ਗੱਲ ਕਹਿਣਾ ਕਿ ਜੇ ਉਹਨਾਂ ਨੇ ਕੋਈ ਗਲਤ ਕੀਤਾ ਤਾਂ ਕਾਨੂੰਨ ਉਹਨਾਂ ਲਈ ਸਭ ਲਈ ਬਰਾਬਰ ਹੈ ਜੀ। ਹੁਣ ਅਸੀਂ ਇਹਨਾਂ ਨੂੰ ਜ਼ਿੰਮੇਵਾਰੀ ਦੇ ਦਿੱਤੀ ਹੈ ਜੀ, ਠੀਕ ਹੈ, ਜਸਦੀਪ ਸਿੰਘ ਖੰਨਾ ਹੋਰਾਂ ਨੂੰ ਜ਼ਿੰਮੇਵਾਰੀ ਦੇ ਦਿੱਤੀ ਹੈ। ਯਾਨੀ ਸ਼ਹਿਰ ਦੇ ਕਿਸੇ ਕੰਮ ਦੇ ਵਿੱਚ ਕੋਈ ਵਿਘਨ ਨਹੀਂ ਆਊਗਾ। ਆਊਟਰ ਕਲੋਨੀਆਂ ਜਿੱਥੇ ਕੂੜਾ ਰੋਜ਼ ਚੱਕਿਆ ਜਾਂਦਾ, ਰੋਜ਼ ਗੱਡੀਆਂ ਆਉਂਦੀਆਂ ਨੇ, ਅਤੇ ਸ਼ਹਿਰ ਦੇ ਵਿੱਚ ਕੋਈ ਵੀ ਸਮੱਸਿਆ ਜਿਹੜੀ ਹੈ ਉਹ ਸਹੀ ਤਰੀਕੇ ਨਾਲ ਚੱਲੇ। ਸ਼ਹਿਰ ਦੇ ਵਿੱਚ ਕੋਈ ਵੀ ਲਾਅ ਐਂਡ ਆਰਡਰ ਦੀ ਕੋਈ ਪ੍ਰੋਬਲਮ ਆਵੇ, ਪ੍ਰਸ਼ਾਸਨ ਕੰਮ ਕਰ ਰਿਹਾ। ਨਗਰ ਕੌਂਸਲ ਇੱਕ ਮਿੰਨੀ ਗੌਰਮੈਂਟ ਹੈ ਜੀ, ਮਿੰਨੀ ਗੌਰਮੈਂਟ ਆ। ਮੈਂ ਅੱਜ ਉਹਨਾਂ ਨੂੰ ਇੱਕ ਗੱਲ ਇਹ ਵੀ ਕਹੀ, ਸਾਡੇ ਭਰਾ ਹੀ ਨੇ, ਮੈਂ ਕਿਹਾ ਜੀ ਜੇ ਮੈਂ ਚੁਣਿਆ ਹੋਇਆ ਨੁਮਾਇੰਦਾ ਵਿਧਾਨ ਸਭਾ ਦੇ ਵਿੱਚ, ਮੇਰੇ ਤੋਂ ਇਲਾਵਾ ਉੱਥੇ ਮੇਰੇ ਪਰਿਵਾਰ ਦਾ ਕੋਈ ਮੈਂਬਰ ਪੈਰ ਨਹੀਂ ਰੱਖ ਸਕਦਾ, ਇਹ ਚੁਣਿਆ ਹੋਇਆ ਨੁਮਾਇੰਦਾ ਜਾ ਸਕਦਾ। ਤਾਂ ਇਹ ਮਿੰਨੀ ਗੌਰਮੈਂਟ ਹੈ ਜੀ, ਮਿੰਨੀ ਸਰਕਾਰ ਆ ਨਾਭਾ ਸ਼ਹਿਰ ਦੀ। ਇਹਦੇ ਵਿੱਚ ਚੁਣੇ ਹੋਏ ਕੌਂਸਲਰ ਹੀ ਮੀਟਿੰਗ ਦੇ ਵਿੱਚ ਆ ਕੇ ਆਪਣਾ ਕੰਮਕਾਰ ਦੱਸਣ, ਜਿਹੜੇ ਵੀ ਕੰਮਕਾਰ ਹੋਣ ਵਾਲੇ ਨੇ ਜੀ।
ਵਿਕਾਸ ਲਈ ਕਿੰਨੀ ਕੁ ਗ੍ਰਾਂਟ ਆ ਰਹੀ ਹੈ ਹੁਣ ਜਿਹੜੇ ਕੰਮ?
ਹੁਣ ਜਿਹੜਾ ਤਕਰੀਬਨ ਸਾਡੇ ਕੋਲੇ ਕਰੋੜ, 1.25 ਕਰੋੜ, 2 ਕਰੋੜ ਦੇ ਆਸ-ਪਾਸ ਹੁਣ ਟੈਂਡਰ ਜਿਹੜੇ ਆ ਲੱਗ ਰਹੇ ਆ ਜੀ।
ਜੋ ਜ਼ਿੰਮੇਵਾਰੀ ਸੌਂਪੀ ਗਈ ਹੈ, ਕੀ ਕਹਿਣਾ ਚਾਹੁੰਦੇ ਇਸ ਬਾਬਤ?
ਜ਼ਿੰਮੇਵਾਰੀ ਪੂਰੀ ਤਨਦੇਹੀ ਨਾਲ ਨਿਭਾਵਾਂਗੇ ਅਸੀਂ। MLA ਸਾਹਿਬ ਸਾਡੇ ਨਾਲ ਨੇ। ਪਰਸੋਂ ਤੋਂ, ਕੱਲ੍ਹ ਛੁੱਟੀ ਹੈ, ਪਰਸੋਂ ਤੋਂ ਜੋ ਵੀ ਪਲੈਨਿੰਗ ਸ਼ੁਰੂ ਹੋਊ ਸ਼ਹਿਰ ਵਾਸੀਆਂ ਦੀ, ਉਹ ਸਭ ਤੋਂ ਬੈਟਰ ਤੋਂ ਬੈਟਰ ਕਰਨ ਦੀ ਕਰਾਂਗੇ।
ਕਿਸ ਤਰ੍ਹਾਂ ਦੇਖਦੇ ਹੋ, ਸਭ ਤੋਂ ਛੋਟੀ ਉਮਰ ਦੇ ਤੁਸੀਂ ਕੌਂਸਲਰ ਹੋ, ਐਡੀ ਵੱਡੀ ਜ਼ਿੰਮੇਵਾਰੀ ਮਿਲੀ ਹੈ?
ਨਹੀਂ, ਪਿੱਛੋਂ ਤਾਂ ਕੁਝ ਵੀ ਨਹੀਂ ਕੋਈ ਸਿੱਖ ਕੇ ਆਉਂਦਾ ਨਾ।
ਹਾਂਜੀ।
ਜਿੰਨੀ ਦੇਰ ਤੱਕ ਕੋਈ ਬਹਿੰਦਾ ਹੀ ਨਹੀਂ ਸੀਟ 'ਤੇ। ਹੁਣ ਆਪਾਂ ਆ ਗਏ ਤਾਂ ਫਾਦਰ ਸਾਹਿਬ ਨਾਲ ਨੇ ਮੇਰੇ, ਇਹਨਾਂ ਨੂੰ ਜ਼ਿਆਦਾ ਨੌਲੇਜ ਹੈ, ਤਾਂ ਸਭ ਤੋਂ ਪਹਿਲਾਂ ਜੋ ਵੀ ਪੈਂਡਿੰਗ ਕੰਮ ਚੱਲਦੇ ਆ ਰਹੇ ਨੇ, ਉਹ ਕਰਾਂਗੇ ਅਸੀਂ।
ਕਿਹੜੇ ਕਿਹੜੇ ਮੁੱਦੇ ਨੇ?
ਪ੍ਰਾਇਓਰਟੀ ਕਿਸ ਚੀਜ਼ ਨੂੰ ਦੋਗੇ ਜੀ?
ਮੁੱਦੇ ਜਿੱਦਾਂ ਕਿ CCTV ਦਾ ਮੇਨ ਸੀ ਜਾਂ ਲਾਅ ਐਂਡ ਆਰਡਰ ਦਾ ਨਾਭੇ ਜੋ ਵੀ ਕਮੀਆਂ ਪੇਸ਼ੀਆਂ ਸੀ, ਉਹ ਸਾਰੀ ਅਸੀਂ ਮਤਲਬ ਪਹਿਲ ਦੇ ਆਧਾਰ 'ਤੇ ਕਰਾਂਗੇ।
ਇਹ ਸਰ ਪਹਿਲਾਂ ਮਾਨ ਸਾਹਿਬ ਨੇ ਵਾਈਸ ਪ੍ਰਧਾਨ ਬਣਾਏ ਸੀ, ਹੁਣ ਥੋੜ੍ਹੇ ਜਿਹੇ ਮਹੀਨੇ ਰਹਿ ਗਏ ਖਤਮ ਹੋਣ 'ਚ ਟਰਮ। ਸਾਡੇ ਜਿਹੜੇ ਸਾਹਨੀ ਸਾਹਿਬ ਨੇ, ਉਹਨਾਂ ਦੇ ਵਾਈਫ ਸੀਗੇ, ਉਹ ਘਰੇਲੂ ਕਾਰਨਾਂ ਕਰਕੇ ਚਲੇ ਗਏ ਵੀ ਮੈਂ ਇਹ ਨਹੀਂ, ਮਤਲਬ ਮੇਰੇ ਤੋਂ ਹੁੰਦਾ, ਅਸਤੀਫਾ ਦੇ ਗਏ। ਅਤੇ ਉਸ ਤੋਂ ਪਹਿਲਾਂ ਸੁਜਾਤਾ ਚਾਵਲਾ ਦਾ ਅਸਤੀਫਾ ਹੋ ਗਿਆ ਸੀ। ਉਹ ਹੁਣ ਇਹ ਜਗ੍ਹਾ ਖਾਲੀ ਕਰਕੇ ਮਾਨ ਸਾਹਿਬ ਨੇ ਕਿਹਾ ਵੀ ਵਾਈਸ ਪ੍ਰਧਾਨ ਤੁਸੀਂ ਹੋ, ਤੁਸੀਂ ਇਹ ਐਕਟਿੰਗ ਪ੍ਰਧਾਨ ਦਾ ਕੱਲ੍ਹ ਰਾਤ ਹੀ ਬੁਲਾ ਕੇ ਕਿਹਾ ਵੀ ਅੱਜ ਤੁਹਾਨੂੰ ਅਸੀਂ ਜਾਈਏ ਉਹਨਾਂ ਵੀ ਅਸੀਂ ਤੁਹਾਨੂੰ ਇਹ ਚਾਰਜ ਦਵਾਉਣਾ। ਹੁਣ ਜਦੋਂ ਚਾਰਜ ਮਿਲ ਗਿਆ, ਕੱਲ੍ਹ ਦੀ ਛੁੱਟੀ ਹੈ ਕਿ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ ਦਾ, ਪਰਸੋਂ ਤੋਂ ਸ਼ੁਰੂ ਕਰਾਂਗੇ ਜੀ। ਜਿੰਨੀ ਕੁ ਸਾਨੂੰ ਨੌਲੇਜ ਆ, ਪੁਰਾਣੇ ਅਸੀਂ MC ਲੜਦੇ ਆ ਰਹੇ ਹਾਂ, ਚੇਅਰਮੈਨ ਰਹੇ ਮੈਂ ਇੰਪਰੂਵਮੈਂਟ ਟਰਸਟ ਦਾ ਜੀ, ਜਿਹੜਾ ਇੱਥੇ 20 ਸਾਲ ਤੋਂ ਪ੍ਰੋਜੈਕਟ ਰੁਕਿਆ ਸੀ, ਉਹ ਤਿਆਰ ਕਰਵਾਇਆ ਜੀ ਮੈਨੇ, ਮਾਤਾ ਚਿੰਤਪੁਰਨੀ ਸ਼ਾਪਿੰਗ ਕੰਪਲੈਕਸ। ਐਂ ਹੀ ਜਿੰਨਾ ਕੁ ਰੱਬ ਨੇ ਸਾਡੇ 'ਚ ਨੌਲੇਜ ਦਿੱਤੀ ਹੈ, ਇਹ ਨਗਰ ਕੌਂਸਲ ਨਾਭਾ ਦਾ ਅਸੀਂ ਪੂਰਾ ਜੋ ਵੀ ਰਹਿੰਦੇ ਵਿਕਾਸ। ਸਾਡੇ ਈਓ ਸਾਹਿਬ ਬੜੇ ਅੱਛੇ ਨੇ, ਗੁਰਚਰਨ ਸਿੰਘ ਜੀ, ਈਓ ਸਾਹਿਬ ਨੂੰ ਬਹੁਤ ਨੌਲੇਜ ਹੈ ਟੈਕਨੀਕਲੀ, ਇਹ ਪੋਜ਼ੀਟਿਵ ਸੋਚ ਦੇ ਮਾਲਕ ਨੇ। ਇਹਨਾਂ ਨਾਲ ਲੱਗ ਕੇ ਜਿੰਨੇ MC ਨੇ ਸਾਰੇ ਮੇਰੇ ਭਰਾ ਨੇ, ਕਿਉਂਕਿ ਪੁਰਾਣੇ ਮੇਰੇ ਨਾਲ ਇਲੈਕਸ਼ਨ ਲੜਦੇ ਆ ਰਹੇ ਨੇ। ਜਿਹੜੀ ਮਰਜ਼ੀ ਪਾਰਟੀ ਦਾ MC ਹੋਵੇ, ਪਰ ਸਾਰੇ ਨਾਲ ਮੇਰੇ ਵਧੀਆ ਦੋਸਤਾਨਾ ਹੈਗਾ, ਉਹ ਮੇਰੇ ਨਾਲ ਨੇ, ਕੋਈ ਐਡੀ ਗੱਲ ਨਹੀਂ। ਹਰ ਇੱਕ ਵਾਰਡ 'ਚ ਅਸੀਂ ਕੰਮ ਚੰਗੀ ਪੱਧਰ 'ਤੇ ਸ਼ੁਰੂ ਕਰਾ ਕੇ ਟੈਂਡਰ ਟੁੰਡਰ ਲਾ ਕੇ ਸ਼ੁਰੂ ਕਰਾਉਣ ਜਾ ਰਹੇ ਹਾਂ।